ਦੇਖ ਤਾੜੀਆਂ ਵੱਜਦੀਆਂ ਪਈਆਂ, ਤਾੜੀਆਂ ਦੇ ਨਾਲ ਝਾਂਜਰਾਂ ਖਈਆਂ, ਹੁਣ ਕਿਉਂ ਤਰਸੇ ਦਿਲਦਾਰਾ ਵੀ ਹੁਣ ਆ ਨੱਚੀਏ, ਆ ਨੱਚੀਏ ਸਰਦਾਰਾ ਵੀ ਹੁਣ ਆ ਨੱਚੀਏ, ਆ ਨੱਚੀਏ ਸਰਦਾਰਾ ਵੀ ਹੁਣ ਆ ਨੱਚੀਏ। ਜਿਹੜਾ ਸਾਡਾ ਯੁੱਗ ਹੁੰਦਾ ਸੀ, ਪੰਜਾਹ ਪੰਜਾਹ ਹਜ਼ਾਰ ਦੇ ਇਕੱਠ 'ਚ, ਸੱਠ ਸੱਠ ਹਜ਼ਾਰ ਦੇ ਇਕੱਠ 'ਚ ਅਸੀਂ ਗਾਏ ਹੁੰਦੇ, ਲੋਕਾਂ ਨੇ ਤਾੜੀਆਂ ਮਾਰ ਦੇਣੀਆਂ, ਸਾਡੀ ਰੂਹ ਖੁਸ਼ ਹੋ ਜਾਂਦੀ।
ਸੋਸ਼ਲ ਮੀਡੀਆ ਖਰਾਬ ਕਰਦਾ ਕੰਮ?
ਨਹੀਂ, ਖਰਾਬ ਨਹੀਂ ਕਰਦਾ। ਜਿਹੜੇ ਸੋਸ਼ਲ ਮੀਡੀਆ ਦਾ ਗਲਤ ਇਸਤੇਮਾਲ ਕਰਦੇ ਆ, ਉਹ ਖਰਾਬ ਨੇ। ਜਿਹੜੇ ਬੱਚੇ ਸੋਸ਼ਲ ਮੀਡੀਆ ਤੇ, YouTube ਤੇ ਨੇ, Instagram ਤੇ ਨੇ, Facebook ਤੇ ਨੇ, ਕਮੈਂਟ ਕਰਨ ਲੱਗੇ ਸੋਚ ਲਿਆ ਕਰੋ। ਜਿਵੇਂ ਅੱਜ ਦਾ ਮਾਹੌਲ ਆ, ਬਸ ਨੱਚੋ, ਕੁੱਦੋ, ਗਾਓ, ਜ਼ਿੰਦਗੀ ਨੂੰ ਮਾਣੋ, ਦੁੱਖਾਂ ਸੁੱਖਾਂ ਨੂੰ ਨਾਲ। ਮੈਂ ਉਹ ਸਰੋਤਿਆਂ ਦਾ ਜਿਹੜੇ ਮੈਨੂੰ ਤੀਹ ਸਾਲ ਤੋਂ ਸੁਣ ਰਹੇ ਨੇ, ਮੈਂ ਉਹਨਾਂ ਦਾ ਮੁੱਲ ਨਹੀਂ ਮੋੜ ਸਕਦੀ।
ਵੂਫਰਾਂ ਉੱਤੇ ਮਿਰਜ਼ਾ ਗਾਉਂਦੀ ਸੁਣ ਜਸਵਿੰਦਰ ਬਰਾੜ ਕੁੜੇ। ਜਸਵਿੰਦਰ ਬਰਾੜ ਨੂੰ ਕੌਣ ਨਹੀਂ ਜਾਣਦਾ, ਪੰਜਾਬ ਦਾ ਬਹੁਤ ਵੱਡਾ ਮਾਣ ਨੇ ਮੈਮ। ਮੈਮ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਤੇ ਬਹੁਤ ਸਾਰਾ ਪਿਆਰ, ਕਿਉਂਕਿ ਅੱਜ ਅਸੀਂ ਜਦੋਂ ਤੁਹਾਨੂੰ ਐਂਟਰ ਕਰਦੇ ਦੇਖਿਆ ਨਾ, ਇੱਕ ਰੂਹ ਅੰਦਰੋਂ ਦੀ ਖੁਸ਼ ਹੋ ਗਈ। ਕੀ ਕਹਿਣਾ ਚਾਹੁੰਦੇ ਹੋ, ਅੱਜ ਕਿੱਦਾਂ ਦਾ ਲੱਗਿਆ?
ਪਹਿਲੇ ਤਾਂ ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਹਮਣੇ ਜੋ ਸਾਡੇ ਕੈਮਰੇ ਤੇ ਸ਼ੂਟ ਕਰ ਰਹੇ ਨੇ, ਉਹਨਾਂ ਨੂੰ ਵੀ ਸਤਿ ਸ਼੍ਰੀ ਅਕਾਲ।
ਸਾਰਾ ਪੰਜਾਬ ਮੈਮ ਤੁਹਾਨੂੰ ਇੰਨਾ ਪਿਆਰ ਕਰਦਾ, ਤੁਹਾਡੇ ਗੀਤਾਂ ਤੋਂ ਸੁਣ ਕੇ ਰੂਹ ਖੁਸ਼ ਹੋ ਜਾਂਦੀ ਹੈ ਤੇ ਉਹ ਪੰਜਾਬ ਦਾ ਸੱਭਿਆਚਾਰ, ਜੇਕਰ ਕਿਸੇ ਨੇ ਗੱਲ ਕਰਨੀ ਹੋਵੇ ਨਾ, ਤੁਹਾਡਾ ਨਾਮ, ਤੁਹਾਡਾ ਜ਼ਿਕਰ ਜ਼ਰੂਰ ਹੁੰਦਾ ਹੈ। ਤੇ ਇਹੋ ਜਿਹੇ ਪਿਆਰ ਦਾ ਕੀ ਮੁੱਲ ਤਾਂ ਵੈਸੇ ਨਹੀਂ ਮੋੜਿਆ ਜਾ ਸਕਦਾ, ਪਰ ਸ਼ਬਦਾਂ ਰਾਹੀਂ ਜ਼ਰੂਰ ਅਸੀਂ ਕੁਝ ਕਹਿ ਸਕਦੇ ਹਾਂ।
ਮੈਂ ਸ਼ਬਦਾਂ ਰਾਹੀਂ ਇਹ ਕਹੂੰਗੀ ਵੀ ਮੈਂ ਉਹ ਸਰੋਤਿਆਂ ਦਾ ਜਿਹੜੇ ਮੈਨੂੰ ਤੀਹ ਸਾਲ ਤੋਂ ਸੁਣ ਰਹੇ ਨੇ, ਮੈਂ ਉਹਨਾਂ ਦਾ ਮੁੱਲ ਨਹੀਂ ਮੋੜ ਸਕਦੀ, ਪਰ ਮੈਂ ਇੰਨਾ ਜ਼ਰੂਰ ਕਹੂੰਗੀ ਵੀ ਇਸ ਯੁੱਗ 'ਚ ਮੈਂ ਥੋੜ੍ਹੀ ਜਿਹੀ ਪਜ਼ਲ ਹੋਈ ਹਾਂ, ਹਨਾ। ਇਸ ਯੁੱਗ 'ਚ ਮੈਨੂੰ ਢਲਣ ਲਈ ਥੋੜ੍ਹਾ ਜਿਹਾ ਟਾਈਮ ਲੱਗੂਗਾ, ਕਿਉਂਕਿ ਜਿਹੜਾ ਸਾਡਾ ਯੁੱਗ ਹੁੰਦਾ ਸੀ, ਪੰਜਾਹ ਪੰਜਾਹ ਹਜ਼ਾਰ ਦੇ ਇਕੱਠ 'ਚ, ਸੱਠ ਸੱਠ ਹਜ਼ਾਰ ਦੇ ਇਕੱਠ 'ਚ ਅਸੀਂ ਗਾਏ ਹੁੰਦੇ, ਲੋਕਾਂ ਨੇ ਤਾੜੀਆਂ ਮਾਰ ਦੇਣੀਆਂ, ਸਾਡੀ ਰੂਹ ਖੁਸ਼ ਹੋ ਜਾਂਦੀ।
ਸੋਸ਼ਲ ਮੀਡੀਆ ਖਰਾਬ ਕਰਦਾ ਕੰਮ?
ਨਹੀਂ, ਖਰਾਬ ਨਹੀਂ ਕਰਦਾ।
ਜੀ।
ਦੇਖੋ, ਸੋਸ਼ਲ ਮੀਡੀਆ ਕਦੇ ਖਰਾਬ ਨਹੀਂ ਕਰਦਾ।
ਜੀ।
ਜਿਹੜੇ ਸੋਸ਼ਲ ਮੀਡੀਆ ਦਾ ਗਲਤ ਇਸਤੇਮਾਲ ਕਰਦੇ ਆ, ਉਹ ਖਰਾਬ ਨੇ।
ਜੀ।
ਸੋਸ਼ਲ ਮੀਡੀਆ ਕਦੇ ਵੀ ਨਹੀਂ। ਸੋਸ਼ਲ ਮੀਡੀਆ ਇੱਕ ਛੋਟੇ ਜਿਹੇ ਘਰੇ ਬੈਠੇ ਵਧੀਆ ਕਲਾਕਾਰ ਨੂੰ ਪੂਰੀ ਦੁਨੀਆ ਦੇ ਮੂਹਰੇ ਲਿਆਉਂਦਾ ਹੈ।
ਜਿਵੇਂ ਦੇਵਗਨ ਫੈਮਿਲੀ ਦੇਖੋ, ਕਿੰਨਾ ਪਿਆਰ ਮਿਲਦਾ।
ਕਿੰਨਾ ਪਿਆਰ ਮਿਲਦਾ। ਕਈ ਵਾਰ ਕਲਾਕਾਰ ਲੁਕੇ ਹੁੰਦੇ ਆ, ਪਰ ਜਿਹੜਾ ਸੋਸ਼ਲ ਮੀਡੀਆ ਉਹ ਪੂਰੀ ਦੁਨੀਆ ਤੇ ਐਡੇ ਐਡੇ ਲੋਕਾਂ ਦੇ ਆਪਰੇਸ਼ਨ ਹੋ ਰਹੇ ਨੇ, ਉਹ ਸੋਸ਼ਲ ਮੀਡੀਆ ਨਹੀਂ ਹੋ ਰਹੇ ਨੇ, ਪੂਰੀ ਦੁਨੀਆ ਉਸ ਇਨਸਾਨ ਦੇ ਨਾਲ ਖੜਦੀ ਹੈ।
ਜੀ।
ਪਰ ਜਿਹੜਾ ਸੋਸ਼ਲ ਮੀਡੀਆ ਦਾ ਗਲਤ ਫਾਇਦਾ ਉਠਾਉਂਦੇ ਨੇ, ਉਹਨਾਂ ਪ੍ਰਤੀ ਮੈਨੂੰ ਹਮੇਸ਼ਾ ਨਾਰਾਜ਼ਗੀ ਰਹੂ। ਵੀ ਦੇਖੋ ਕਿੰਨੇ ਸੁਸਾਈਡ ਹੋਏ ਨੇ ਇਹਨਾਂ ਦਿਨਾਂ 'ਚ।
ਜੀ।
ਵੀ ਪਲੀਜ਼ ਜਿਹੜੇ ਬੱਚੇ ਸੋਸ਼ਲ ਮੀਡੀਆ ਤੇ, YouTube ਤੇ ਨੇ, Instagram ਤੇ ਨੇ, Facebook ਤੇ ਨੇ, ਕਮੈਂਟ ਕਰਨ ਲੱਗੇ ਸੋਚ ਲਿਆ ਕਰੋ। ਜਿਵੇਂ ਅੱਜ ਦਾ ਮਾਹੌਲ ਆ, ਬਸ ਨੱਚੋ, ਕੁੱਦੋ, ਗਾਓ, ਜ਼ਿੰਦਗੀ ਨੂੰ ਮਾਣੋ, ਦੁੱਖਾਂ ਸੁੱਖਾਂ ਨੂੰ ਨਾਲ ਹੀ ਰੱਖੋ।
ਇੱਕ ਇੱਕ ਗਾਣੇ ਦੀ ਲਾਈਨ ਹੋ ਜਾਵੇ, ਜੇ ਸਾਡੀ ਆਡੀਅੰਸ ਦੇਖ ਰਹੀ, ਉਹਨਾਂ ਨੇ ਕਹਿਣਾ ਜਸਵਿੰਦਰ ਬਰਾੜ ਦੀ ਇੰਟਰਵਿਊ ਕੀਤੀ ਤੇ ਗਾਣਾ ਨਹੀਂ ਸੁਣਿਆ, ਮਜ਼ਾ ਨਹੀਂ ਆਣਾ ਉਹਨਾਂ ਨੂੰ।
ਦੇਖ ਤਾੜੀਆਂ ਵੱਜਦੀਆਂ ਪਈਆਂ, ਤਾੜੀਆਂ ਦੇ ਨਾਲ ਝਾਂਜਰ ਰਖਾਈਆਂ। ਦੇਖ ਤਾੜੀਆਂ ਵੱਜਦੀਆਂ ਪਈਆਂ, ਤਾੜੀਆਂ ਦੇ ਨਾਲ ਝਾਂਜਰ ਰਖਾਈਆਂ। ਹੁਣ ਕਿਉਂ ਤਰਸੇ ਦਿਲਦਾਰਾ ਵੀ ਹੁਣ ਆ ਨੱਚੀਏ, ਆ ਨੱਚੀਏ ਸਰਦਾਰਾ ਵੀ ਹੁਣ ਆ ਨੱਚੀਏ, ਆ ਨੱਚੀਏ ਸਰਦਾਰਾ ਵੀ ਹੁਣ ਆ ਨੱਚੀਏ। Thank you ਪੂਰੇ ਮੀਡੀਏ ਦਾ, ਹਰ ਸ਼ਖਸੀਅਤ ਦਾ, ਬੱਚੇ ਤੋਂ ਲੈ ਕੇ ਬੁਢਾਪੇ ਤੱਕ ਬਹੁਤ ਸਤਿਕਾਰਯੋਗ ਸ਼ਖਸੀਅਤ ਆਈਆਂ, ਫਿਲਮੀ ਸਟਾਰ ਤੋਂ ਲੈ ਕੇ ਸਾਡੀ ਲੋਕ ਗਾਇਕੀ ਦੇ ਸਟਾਰ ਆਏ। ਸਭ ਨੂੰ ਜੀ ਆਇਆਂ, ਸ਼ੁਕਰੀਆ।
Thank you so much, ma'am, thank you.